ਪੱਚੀ ਤੋਂ ਮੰਨ ਲਓ ਵੀ ਅਠਾਈ ਤੀਹ ਦੇ ਹਜ਼ਾਰ, ਅਠਾਈ ਤੀਹ ਹਜ਼ਾਰ ਦੇ ਵਿੱਚ ਵਿੱਚ ਬਣ ਜਾਂਦੀ ਆ, ਕੰਡੀਸ਼ਨ ਦੇ ਅਕੋਰਡਿੰਗ ਵੀ ਕਿੰਨੇ ਕੁ ਦੀ ਮੰਨ ਲਓ ਰਿਪੇਅਰ ਵਾਲੀ machine ਆ।
ਹੂੰ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਲਾ ਕੇ ਆਪਾਂ ਪੰਦਰਾਂ ਵੀਹ ਪਸ਼ੂਆਂ ਵਾਸਤੇ machine ਲਿਆ ਸਕਦੇ ਹਾਂ ਵੈਂਸਨ ਕੰਪਨੀ ਦੀ।
ਹਾਂਜੀ ਹਾਂ, ਵੀ ਆਪਣਾ ਵੈਂਸਨ ਕੰਪਨੀ ਦੀ ਪੁਰਾਣੀ ਆਪਾਂ ਯੂਜ਼ਡ machine ਕਹਿ ਲਈਏ ਤੇ ਵੈਲ ਕੰਡੀਸ਼ਨ, ਮੰਨ ਲਓ ਵੀ ਇੱਕ ਵਾਰੀ ਤੁਸੀਂ ਲਿਜਾ ਕੇ ਚਲਾਣੀ ਆ ਜੀ, ਕੁਛ ਨਹੀਂ ਕਰਨਾ, ਕੋਈ ਫਿਟਿੰਗ ਨਹੀਂ ਗੀ, ਕੋਈ ਸਰਵਿਸ ਨਹੀਂ, A to Z service ਕਰਕੇ ਉਹ ਹੋ ਜਾਂਦੀ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਗੋਡਿਆਂ ਦੀ ਪ੍ਰੋਬਲਮ ਆ ਜਾਂ ਹੱਥਾਂ 'ਚ ਚਵਾਈ ਨਹੀਂ ਹੁੰਦੀ ਜਾਂ ਲੇਬਰ ਦੀ ਪ੍ਰੋਬਲਮ ਆ, ਹੈ ਉਹਨਾਂ ਲਈ ਆ ਵੀ ਇੱਕ ਦੋ ਗਾਵਾਂ ਜਿਨ੍ਹਾਂ ਨੇ ਕਰਾਉਣੀਆਂ ਤਾਂ ਉਹਨਾਂ ਲਈ ਆਪਾਂ ਨੂੰ ਇੱਕੀ ਪੰਜ ਸੌ ਤੋਂ ਜਿਹੜੀ machine ਆ ਅੱਧਾ ਐਚ ਪੀ ਦੀ ਆ, ਉਹ ਵਧੀਆ ਹਾਂਜੀ ਹਾਂ ਮਿਲਦੀ ਆ ਜੀ।
ਠੀਕ, ਹਾਂਜੀ। ਹੂੰ ਹੂੰ ਸਟਾਰਟ ਹੋ ਜੂਗੀ। ਠੀਕ ਹੈ ਜੀ।
ਜਿਹਦੇ ਵਿੱਚ ਆਪਣੀ ਇਹ ਮੋਟਰ ਕਾਪਰ ਦੀ ਆ। ਆਮ ਤੁਸੀਂ ਦੇਖੋਗੇ ਜਿਹੜੀਆਂ ਅੱਜ ਕੱਲ ਵੀਡੀਓ ਚੱਲੀ ਜਾਂਦੀਆਂ ਹੁੰਦੀਆਂ, ਠੀਕ ਹੈ ਜੀ, ਅਸੀਂ ਕੋਈ ਸਟੀਲ ਵਾਲਾ ਕੋਈ ਉਹ ਸਿਸਟਮ ਨਹੀਂ ਕਰ ਰਹੇ, ਪ੍ਰੋਪਰ ਮਜ਼ਬੂਤ ਅਸੀਂ ਲੋਹੇ 'ਚ ਹੀ ਕਰਕੇ ਉਹਨੂੰ ਮੰਨ ਲਓ ਪੇਂਟ ਪ੍ਰਾਈਮਰ ਕੋਟ ਕਰਾ ਕੇ ਅਸੀਂ ਕਰਾਉਂਦੇ ਆ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਆਪਣਾ ਮੰਨ ਲਓ ਵੀ ਕਾਪਰ ਵਾਈਂਡਿੰਗ ਦੇ ਵਿੱਚ ਮੋਟਰਾਂ ਹੋਣਗੀਆਂ, ਇਹ ਤਾਂ ਨਹੀਂ ਵੀ ਐਲੂਮੀਨੀਅਮ ਦੇ ਵਿੱਚ ਹੋਣਗੀਆਂ।
ਹੂੰ
ਹੈਵੀ farmer ਦਾ ਇੱਕ ਮਾਈਂਡ ਸੈਟ ਕੀਤਾ ਹੋਇਆ ਵੀ ਅਠਾਰਾਂ ਉੱਨੀ ਹਜ਼ਾਰ ਦੀ machine ਹੁੰਦੀ ਹੈ ਜੀ, ਹਾਲਾਂਕਿ ਅਸੀਂ ਉਹਨੂੰ machine ਨਹੀਂ ਕਹਿੰਦੇਗੇ, ਸਹੀ ਤਾਂ ਜੋ ਟੈਕਨੀਕ ਆ ਤਾਂ ਉਹ ਕੰਪਨੀ ਦੀ ਬ੍ਰਾਂਡ ਦੇ ਵਿੱਚ ਹੀ ਹੁੰਦੀ ਆ ਜੀ, ਠੀਕ ਹੈ।
ਡਿਊਟੀ। ਹੂੰ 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 ਹੂੰ
ਤਾਂ ਉਹੀ ਚੀਜ਼ ਹੈ ਮੇਰਾ ਜਿਹੜਾ ਅੱਜ ਦੱਸਣ ਦਾ ਤੁਹਾਨੂੰ ਇੱਥੇ ਬੁਲਾਉਣ ਦਾ ਜਿਹੜਾ ਮਾਧਿਅਮ ਤੁਹਾਡੇ ਰਾਹੀਂ ਜਿਹੜਾ ਫਾਰਮਰਾਂ ਨੂੰ ਸੁਚੇਤ ਕਰਨ ਦਾ ਹੈਗਾ ਵੀ ਆਪਾਂ ਉਹਨਾਂ ਨੂੰ ਦੱਸਣਾ ਵੀ ਕਿਹੜੀ machine ਲੈਣ ਤੇ ਕਿੰਨੇ farmer ਆ, ਜਿਹੜੇ ਗਾਵਾਂ ਵਾਲੇ farm ਆ, dairyfarm ਆ, ਉਹ ਕਿਹੜੀ machine ਲੈ ਕੇ ਕਿੰਨੇ ਕੁ ਬਜਟ 'ਚ ਆਪਦਾ ਸੈਟਅਪ ਕਰਨ ਜੀ।
ਹੂੰ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਮਲੋਟ ਦੇ ਵਿੱਚ, ਤੇ ਅੱਜ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਕਿ ਬਾਈ ਬਹੁਤ ਸਾਰੇ dairyfarm ਹੁੰਦੇ ਆ ਨਾ, ਉਹਨਾਂ ਦੇ ਇੱਕ ਬਹੁਤ ਵੱਡਾ ਵਹਿਮ ਹੁੰਦਾ ਵੀ ਜਿਹੜੀ milkingmachine ਹੈ ਨਾ, ਉਹ ਬਹੁਤ ਹੀ ਹਾਈ ਪ੍ਰਾਈਸ ਦੀ ਹੁੰਦੀ ਆ। ਇੱਕ ਤਾਂ ਆਪਾਂ ਉਹ ਵਹਿਮ ਦੂਰ ਕਰਨਾ, ਇੱਕ ਆਪਾਂ ਕੁਆਲਿਟੀ ਦੀ ਵੀ ਗੱਲ ਕਰਨੀ ਹੈ ਹਨਾ, ਵੀ ਬਹੁਤ ਸਾਰੇ ਆਪਣੇ ਜਿਹੜੇ ਵੀਰ ਆ ਉਹ ਵੈਂਸਨ ਦੀਆਂ ਮਸ਼ੀਨਾਂ ਲੈ ਕੇ ਰਾਜੀ ਆ, ਪਰ ਉਹਨਾਂ ਨੂੰ ਇਹਦੀ ਸਬਸਿਡੀ ਦਾ ਤੇ ਹੋਰ ਕੁਛ ਦਾ ਪਤਾ ਨਹੀਂ ਹੈ ਨਾ ਵੀ ਇਹਦਾ ਅਸਲੀ ਪ੍ਰਾਈਸ ਕੀ ਹੈ।
ਜੀ।
ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਹੀ ਆਪਣੇ ਵੀਰਾਂ ਨੂੰ ਦਿਖਾਉਣਾ ਹਨਾ। ਤੇ ਆਪਣੀ ਲੋਕੇਸ਼ਨ ਕੀ ਹੈ ਸਭ ਤੋਂ ਪਹਿਲਾਂ ਤਾਂ?
ਸਭ ਤੋਂ ਪਹਿਲਾਂ ਤਾਂ ਨਵਜੋਤ ਜੀ ਤੁਹਾਡਾ ਇੱਥੇ ਮਲੋਟ ਸਾਡੇ ਵੈਂਸਨ ਦਾ ਜਿਹੜਾ ਸਬ ਆਫਿਸ ਆ, ਸਰਵਿਸ ਸੈਂਟਰ ਆ, ਇੱਥੇ ਮੇਨ ਆਪਣਾ ਪ੍ਰੋਪਰ ਸਰਵਿਸ ਜਿਹੜੀ ਇੱਥੋਂ ਪ੍ਰੋਵਾਈਡ ਕੀਤੀ ਜਾਂਦੀ ਆ।
ਹਾਂਜੀ ਹਾਂਜੀ,
ਤੁਹਾਡਾ ਇੱਥੇ ਪਹੁੰਚਣ ਤੇ ਤੇ ਸਮੂਹ ਡੇਅਰੀ farmer ਵੀਰਾਂ ਦਾ ਜਿਹੜੇ ਚੈਨਲ ਰਾਹੀਂ ਤੁਹਾਡੇ ਨਾਲ ਜੁੜੇ ਹੋਏ ਆ, ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਆ।
ਹਾਂਜੀ, Thank you ਜੀ।
ਤੇ ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ, ਤਾਂ ਲੋਕੇਸ਼ਨ ਜਿਵੇਂ ਆਪਾਂ ਮਲੋਟ ਐਂਟਰ ਹੁੰਨੇ ਆ ਜੀ, ਤਾਂ ਇਹ ਤਕਰੀਬਨ ਤਿੰਨ ਕੁੰਨੀ ਚੌਂਕ ਆ, ਉਹਦੇ ਵਿੱਚ ਆਪਾਂ ਭਾਰਤ ਪੈਟਰੋਲੀਅਮ ਦਾ ਪੰਪ ਆਪਣੇ ਸਾਹਮਣੇ ਆ, ਤਿੰਨ ਕੁੰਨੀ ਚੌਂਕ ਮਸ਼ਹੂਰ ਆ ਜੀ ਇੱਥੇ, ਜਿੱਥੋਂ ਮੁਕਤਸਰ, ਅਬੋਹਰ ਔਰ ਬਠਿੰਡਾ ਨੂੰ ਰਸਤਾ ਜਾਂਦਾ, ਉਹਦੇ ਬਿਲਕੁਲ ਮੇਨ ਚੌਂਕ ਦੇ ਵਿੱਚ ਆਪਣੀ ਜਿਹੜਾ ਇਹ ਆਫਿਸ ਬਣਿਆ ਹੋਇਆ ਜੀ ਇੱਥੇ।
ਹੂੰ ਇਹ ਠੀਕ ਹੈ ਜੀ। ਹੂੰ ਹੂੰ ਆਫਿਸ ਬਣਿਆ ਹੋਇਆ, ਠੀਕ ਹੈ।
ਹਾਂਜੀ,
ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਦਿਖਾਉਣੀਆਂ ਤੇ ਕੀ ਉਹਨਾਂ ਦੇ ਪ੍ਰਾਈਸ ਰਹਿਣਗੇ, ਉਹਨਾਂ ਦੀ ਗਾਰੰਟੀ ਵਾਰੰਟੀ ਹਨਾ, ਸਾਰਾ ਕੁਝ ਆਪਾਂ ਦੱਸਣਾ।
ਮੈਂ ਪਹਿਲਾਂ ਸੰਖੇਪ ਚ ਦੱਸਦਾ ਡੇਅਰੀ farmer ਵੀਰਾਂ ਨੂੰ ਤੁਹਾਨੂੰ ਵੀ ਜਿਹੜੇ ਮਸ਼ੀਨਾਂ ਦਾ ਤੁਸੀਂ ਲਗਭਗ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੇ ਦੇਖੀਆਂ ਹੀ ਹੋਈਆਂ, ਦੇਸੀ ਵੀ ਦੇਖੀਆਂ, ਕੰਪਨੀ ਦੀਆਂ ਵੀ ਦੇਖੀਆਂ, ਬਟ ਉਹਦੇ ਵਿੱਚ ਕਈ ਡੇਅਰੀ farmer ਵੀਰਾਂ ਨੂੰ ਭੁਲੇਖੇ ਪਾਏ ਜਾਂਦੇ ਆ ਵੀ ਆਹ ਸਸਤੀ ਆ।
ਹੂੰ ਹੂੰ ਹਾਂਜੀ। ਹੂੰ
farmer ਦਾ ਇੱਕ ਮਾਈਂਡ ਸੈਟ ਕੀਤਾ ਹੋਇਆ ਵੀ ਅਠਾਰਾਂ ਉੱਨੀ ਹਜ਼ਾਰ ਦੀ machine ਹੁੰਦੀ ਆ ਜੀ, ਹਾਲਾਂਕਿ ਅਸੀਂ ਉਹਨੂੰ machine ਨਹੀਂ ਕਹਿੰਦੇਗੇ, ਸਹੀ ਤਾਂ ਜੋ ਟੈਕਨੀਕ ਆ ਤਾਂ ਉਹ ਕੰਪਨੀ ਦੀ ਬ੍ਰਾਂਡ ਦੇ ਵਿੱਚ ਹੀ ਹੁੰਦੀ ਆ ਜੀ, ਠੀਕ ਹੈ।
ਹੂੰ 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 ਹੂੰ
ਤਾਂ ਉਹੀ ਚੀਜ਼ ਹੈ ਮੇਰਾ ਜਿਹੜਾ ਅੱਜ ਦੱਸਣ ਦਾ ਤੁਹਾਨੂੰ ਇੱਥੇ ਬੁਲਾਉਣ ਦਾ ਜਿਹੜਾ ਮਾਧਿਅਮ ਤੁਹਾਡੇ ਰਾਹੀਂ ਜਿਹੜਾ ਫਾਰਮਰਾਂ ਨੂੰ ਸੁਚੇਤ ਕਰਨ ਦਾ ਹੈਗਾ ਵੀ ਆਪਾਂ ਉਹਨਾਂ ਨੂੰ ਦੱਸਣਾ ਵੀ ਕਿਹੜੀ machine ਲੈਣ ਤੇ ਕਿੰਨੇ farmer ਆ, ਜਿਹੜੇ ਗਾਵਾਂ ਵਾਲੇ farm ਆ, dairyfarm ਆ, ਉਹ ਕਿਹੜੀ machine ਲੈ ਕੇ ਕਿੰਨੇ ਕੁ ਬਜਟ 'ਚ ਆਪਦਾ ਸੈਟਅਪ ਕਰਨ ਜੀ।
ਹੂੰ ਹਾਂ,
ਫਿਰ ਉਸ ਤੋਂ ਅੱਗੇ ਦੇ ਜਿਹੜੇ ਆਪਾਂ ਸਬਸਿਡੀ ਦਾ ਵੀ ਤੁਹਾਨੂੰ ਨਾਲ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ, ਠੀਕ। ਤੇ ਸਭ ਤੋਂ ਪਹਿਲਾਂ ਆਪਾਂ ਕਿਹੜੀ machine ਦਿਖਾਉਣੀ ਆ?
ਸਭ ਤੋਂ ਪਹਿਲਾਂ ਜਿਵੇਂ ਆਪਾਂ ਵੈਂਸਨ ਦੀਆਂ ਜੀ, ਆਪਾਂ ਸਟਾਰਟਅਪ ਤੇ ਜਿਹੜੇ farmer ਆ ਜੀ, ਉਹਨਾਂ ਨੂੰ ਆਪਾਂ ਜਿਵੇਂ ਤੁਸੀਂ ਆ ਸਾਡੇ ਦੇਖੋਗੇ machine ਆ, ਆਮ ਜ਼ਿਆਦਾਤਰ ਇਹੀ farmer ਵੀ ਡਿਮਾਂਡ ਕਰਦੇ ਆ ਵੀ ਸਾਨੂੰ ਰੇੜਨ ਵਾਲੀ ਹੋਵੇ, ਫਿਟਿੰਗ ਵਾਲੇ ਝੰਜਟ ਚ ਨਾ ਅਸੀਂ ਪਈਏ, ਠੀਕ ਹੈ ਜੀ।
ਹੂੰ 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 ਹੂੰ
ਟਰਾਲੀ ਵਾਲੀ machine ਆ ਜੀ ਇਹ, ਇੱਕ ਐਚ ਪੀ machine ਆ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਤਾਈ ਲੀਟਰ the can ਆ, ਕੰਪਨੀ ਵੱਲੋਂ ਵਨ ਈਅਰ ਵਾਰੰਟੀ ਹੁੰਦੀ ਆ, ਠੀਕ ਹੈ।
ਠੀਕ ਹੈ।
ਸਾਰਾ ਆਪਣਾ ਇਹ ਪ੍ਰੋਪਰ ਜਿਹੜੇ farmer ਇੱਥੋਂ ਵੀ ਲੈ ਕੇ ਜਾਂਦੇ ਆ ਤੇ ਸਾਡਾ ਡਿਲੀਵਰੀ ਦਾ ਵੀ ਪ੍ਰੋਸੈਸ ਹੈਗਾ ਜੀ।
ਹੂੰ
ਜੇ ਕੋਈ farmer ਸਾਡੇ ਨਾਲ ਕੰਟੈਕਟ ਕਰਕੇ, ਠੀਕ ਹੈ, ਆਰਡਰ ਤੇ ਡਿਲੀਵਰੀ ਵੀ ਹੋ ਜਾਂਦੀ, ਡੋਰ ਡਿਲੀਵਰੀ ਆਪਾਂ ਕਹਿ ਦਈਏ ਵੀ ਉਹਨਾਂ ਪਹੁੰਚਦੀ ਹੋ ਜਾਂਦੀ ਆ
ਇਹਦੀ ਮੋਟਰ ਤੁਸੀਂ ਕਿਹਾ ਸੀ ਇੱਕ ਐਚ ਪੀ ਦੀ ਹੈ ਹਨਾ?
ਜੀ।
ਤੇ ਕੈਨ ਇਹਦੇ ਨਾਲ ਕਿੰਨੇ ਲੀਟਰ ਦਾ ਆ ਜਾਂਦਾ?
ਇਹ ਸਤਾਈ ਲੀਟਰ ਦਾ ਸਟੇਨਲੈਸ ਸਟੀਲ the can ਆ ਜਾਂਦਾ ਜੀ।
ਸਤਾਈ ਲੀਟਰ ਦਾ can ਆ ਜਾਊਗਾ।
ਬਿਲਕੁਲ ਜੀ।
ਤੇ ਇਹਦਾ ਪ੍ਰਾਈਸ ਕੀ ਰਹਿੰਦਾ ਆਪਣੇ ਕੋਲੇ?
ਇਹ ਆਪਾਂ ਨੂੰ ਸੰਤਾਲੀ ਪੰਜ ਸੌ ਜਿਹੜਾ ਨੈਟ ਪ੍ਰਾਈਸ ਆ ਜੀ ਇਹਦਾ, ਠੀਕ ਹੈ, ਜਿਹਦੇ ਵਿੱਚ ਆਪਾਂ ਮੰਨ ਲਓ ਵੀ ਸੌ ਕਿਲੋਮੀਟਰ ਦੇ ਏਰੀਏ 'ਚ ਆਪਾਂ ਡਿਲੀਵਰੀ ਵੀ ਆ ਜਿਹੜੀ ਉਹ farmer ਨੂੰ ਆਪਾਂ ਦਿੰਨੇ ਆ ਵੀ ਸੰਤਾਲੀ ਪੰਜ ਸੌ ਦੇ ਵਿੱਚ ਆਪਾਂ ਡਿਲੀਵਰੀ ਦੇਵਾਂਗੇ ਜੀ।
ਹੂੰ ਠੀਕ ਹੈ ਜੀ। ਸੰਤਾਲੀ ਹਜ਼ਾਰ ਪੰਜ ਸੌ ਰੁਪਏ ਦਾ ਪ੍ਰਾਈਸ ਹੈ।
ਹਾਂਜੀ,
ਇਹ ਜਿਹੜੀ ਇਹ ਕਹਿੰਦੇ ਹੁੰਦੇ ਆ ਵੀ ਆਪਣੀ ਗਵਰਨਮੈਂਟ ਸਬਸਿਡੀ ਦਿੰਦੀ ਹੈ, ਇਹਦੇ ਵਿੱਚ ਵਿੱਚ ਹੀ ਕਰਕੇ ਆ?
ਨਹੀਂ ਉਹਦੇ ਵਿੱਚ ਜਿਹੜਾ ਸਬਸਿਡੀ ਵਾਲਾ, ਜਿਵੇਂ punjab ਸਰਕਾਰ ਵੱਲੋਂ ਸਬਸਿਡੀ ਜਿਹੜੇ ਡੇਅਰੀ farmer punjab ਦੇ ਨੇ ਉਹਦੇ ਵੱਲੋਂ ਡੇਅਰੀ ਡਿਪਾਰਟਮੈਂਟ ਵੱਲੋਂ ਸਬਸਿਡੀ ਡੇਅਰੀ ਵਿਭਾਗ ਵੱਲੋਂ ਦਿੱਤੀ ਜਾਂਦੀ ਆ, ਜਿਹਦੇ ਵਿੱਚ farmer ਕੋਲ ਡੇਅਰੀ ਟ੍ਰੇਨਿੰਗ ਦਾ ਜਿਹੜਾ ਟ੍ਰੇਨਿੰਗ ਦਾ ਜਿਹੜਾ ਆਪਣਾ ਸਰਟੀਫਿਕੇਟ ਆ ਉਹ ਹੋਣਾ ਚਾਹੀਦਾ ਵੀ ਉਹ ਦਸ ਦਿਨ ਜਾਂ ਤੀਹ ਦਿਨ ਦੀ ਜਿਹੜੀ ਟ੍ਰੇਨਿੰਗ ਆ ਉਹ ਉਹ ਲੱਗਦੀ ਆ ਜੀ, ਠੀਕ ਹੈ, ਤੇ ਉਹ ਸਿੱਧੀ ਡਾਇਰੈਕਟ farmer ਦੇ ਅਕਾਊਂਟ ਦੇ ਵਿੱਚ ਹੀ ਆਉਣੀ ਹੁੰਦੀ ਆ।
ਹੂੰ ਠੀਕ ਹੈ ਜੀ। ਹੂੰ ਠੀਕ ਹੈ।
ਹਾਂਜੀ,
ਤੇ ਬਾਈ ਜੀ ਆਪਾਂ ਟਰੋਲੀ ਵਾਲੀ machine ਤਾਂ ਵਿਖਾਤੀ ਹੈ ਨਾ, ਇਹ ਜਿਹੜੀ machine ਆਪਾਂ ਵੇਖੀ ਜਾਂਦੇ ਇਹ ਫਿਕਸ ਹੋਣ ਵਾਲੀ machine ਆ?
ਇਹ ਫਿਟਿੰਗ ਵਾਲੀ machine ਆ ਜੀ ਆਪਣੀ, ਇਹ ਵੀ ਇਹ ਸੇਮ ਇੱਕ ਹਾਰਸ ਪਾਵਰ ਚ ਆ ਜਾਂਦੀ ਆ, ਦੋ ਹਾਰਸ ਪਾਵਰ ਆ, ਤਿੰਨ ਹਾਰਸ ਪਾਵਰ ਆ।
ਹੂੰ
ਉਹ ਆਪਣਾ, ਹਾਂਜੀ ਹਾਂ, ਉਹ ਆਪਣਾ farm ਸਾਈਜ਼ ਆ, ਕਿੰਨੇ ਗਾਵਾਂ ਦਾ ਆਪਣਾ dairyfarm ਆ ਜੀ, ਤਾਂ ਕਿਹੜੀ ਸਫੀਸ਼ੀਐਂਟ ਰਹੂਗੀ ਆਪਾਂ ਉਹ farmer ਨਾਲ ਗੱਲ ਕਰਕੇ ਉਹ ਆਪਾਂ ਰეკਮੈਂਡ ਕਰੀਦੀ ਆ, ਠੀਕ ਹੈ।
ਠੀਕ ਹੈ, ਤਿੰਨ ਆਪਸ਼ਨ ਮਿਲ ਜਾਣਗੇ ਆਪਾਂ ਨੂੰ। ਹੂੰ ਠੀਕ ਹੈ। ਹੂੰ
ਤੇ ਇਹ ਵੀ ਸੇਮ ਇਹਦੇ ਵਿੱਚ ਮੰਨ ਲਓ ਫਿਟਿੰਗ ਚਾਰਜ ਸਾਡਾ ਇਨਕਲੂਡ ਹੋਊਗਾ, ਸਿਰਫ farmer ਨੇ ਜਿਹੜੀਆਂ ਇੱਕ ਦੋ ਚੀਜ਼ਾਂ ਸਾਨੂੰ ਜਿਵੇਂ ਫੰਡੀਸ਼ਨ ਆ ਉਹ farmer ਨੇ ਦੇਣਾ, ਜਾਂ ਥੜੀ ਤੇ ਜਾਂ ਐਂਗਲ ਤੇ ਫਿੱਟ ਕਰਨੀ ਆ, ਜਾਂ ਇਹਦੀ ਪਾਈਪ ਵਗੈਰਾ ਉਹ ਸਾਨੂੰ ਪ੍ਰੋਵਾਈਡ ਕਰਵਾਉਣਾ।
ਹੂੰ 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 ਵੀ ਜੇ ਇੱਕ ਐਚ ਪੀ ਦੀ machine ਹੈ, ਜਿਹੜੀ ਮੋਟਰ ਵਾਲੀ machine ਹੈ, ਇਹ ਜੇ ਆਪਣੇ ਕਿਸੇ farmer ਨੇ ਫਿੱਟ ਕਰਾਉਣੀ ਹੋਵੇ ਕਿੰਨਾ ਖਰਚਾ ਆ ਜੂ ਉਹਦਾ?
ਖਰਚਾ ਸਰ ਇਹਦਾ ਤੁਹਾਨੂੰ ਦੱਸਿਆ ਜਿਵੇਂ ਪ੍ਰਾਈਜ਼ ਇਹਦਾ ਸੇਮ ਹੀ ਆ ਜੀ, ਸੰਤਾਲੀ ਪੰਜ ਸੌ ਆ, ਸੇਮ ਹੀ ਮੰਨ ਲਓ ਵੀ ਆਪਾਂ ਡਿਲੀਵਰੀ ਆ ਜਿਹੜੀ ਉਹ ਆਪਾਂ ਕਰਾਂਗੇ, ਵਿਦ ਫਿਟਿੰਗ ਵੀ ਦੇਵਾਂਗੇ, ਫਿਟਿੰਗ ਚਾਰਜ ਕੋਈ ਨਹੀਂਗਾ, ਸਿਰਫ ਉਹ ਪਾਈਪ ਜਾਂ ਜਿਹੜਾ ਉਹਦਾ ਆਪਣਾ ਪਾਵਰ ਸਪਲਾਈ ਆ ਕੋਲ ਉਹ farmer ਨੇ ਪ੍ਰੋਵਾਈਡ ਕਰਵਾ ਕੇ ਦੇਣੀ ਹੁੰਦੀ ਆ ਆਪਾਂ ਨੂੰ, ਠੀਕ ਹੈ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਦੋ ਤਿੰਨ ਚੀਜ਼ਾਂ ਜਿਹੜੀਆਂ
ਤੇ ਇਹ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹਿੰਦੀ machine?
ਬਹੁਤ ਵਧੀਆ ਤੁਸੀਂ ਮੈਂ ਇਹ ਗੱਲ ਪੁੱਛੀ ਜੀ ਵੀ ਮੋਸਟਲੀ farmer ਪਜ਼ਲ ਹੁੰਦੇ ਆ ਜੀ ਵੀ ਆਪਾਂ ਕਿੰਨੀਆਂ ਗਾਵਾਂ ਤੇ ਕਿੰਨੀ machine ਲਈਏ।
ਹੂੰ
ਦੇਖੋ ਜੀ ਵੀ ਜਿਹੜੇ ਬੰਦੇ ਨੇ ਚਾਰ ਛੇ ਗਾਈਆਂ ਤੋਂ ਸ਼ੁਰੂ ਕਰਕੇ ਦਸ ਪੰਦਰਾਂ ਤੱਕ ਕਰਨਾ, ਤਾਂ ਤੁਸੀਂ farmer ਨੂੰ ਇਹ ਮੰਨ ਲਓ ਸ਼ੈੱਡ ਦੇ ਵਿੱਚ ਲਗਾਣੀ ਆ ਤਾਂ ਸਭ ਤੋਂ ਵਧੀਆ ਬੈਟਰ ਆਪਸ਼ਨ ਇਹੀ ਆ ਕਿ ਆਪਾਂ ਸ਼ੈੱਡ ਦੇ ਵਿੱਚ ਇੱਕ ਫਿਕਸ machine ਲਾਈਏ, ਨਾ ਕਿ ਟਰਾਲੀ ਵਾਲੀ, ਕਿਉਂਕਿ ਜਿੱਥੇ ਗਾਵਾਂ ਸ਼ੈੱਡ ਦੇ ਵਿੱਚ ਹੋਣਗੀਆਂ, ਖੁੱਲੀਆਂ ਹੋਣਗੀਆਂ, ਉੱਥੇ ਟਰਾਲੀ ਵਾਲੀ ਥੋੜਾ ਜਿਹਾ ਰਿਸਕ ਕਵਰ ਹੋ ਜਾਂਦਾ, ਆਪਣਾ ਰਿਸਕ ਹੋ ਜਾਂਦਾ ਉਹਦੇ ਵਿੱਚ ਵੀ, ਕਿਉਂਕਿ ਵਾਇਰ ਵਗੈਰਾ ਆਪਣੇ farmer ਕਈ ਵਾਰ ਇੰਨੇ ਅਵੇਅਰ ਨਹੀਂ ਹੁੰਦੇ ਕਿ ਤਾਰ ਤੂਰ ਕਿਤੋਂ ਮਿਸ ਹੋ ਗਈ ਤਾਂ ਕਰੰਟ ਆਉਣ ਦਾ ਖਤਰਾ ਰਹਿੰਦਾ, ਹਨਾ।
ਹੂੰ ਹੂੰ ਹਾਂਜੀ ਹਾਂਜੀ ਹੂੰ
ਵੀ ਉਹ ਚੀਜ਼ਾਂ ਤੋਂ ਅਸੀਂ ਧਿਆਨ ਰੱਖੀਏ ਵੀ ਫਿਕਸ ਵਾਲੀ machine ਆਪਾਂ ਸ਼ੈੱਡ ਦੇ ਵਿੱਚ ਇੱਕ ਜਗ੍ਹਾ ਫਿੱਟ ਕਰਾਈਏ, ਠੀਕ ਹੈ।
ਹੂੰ ਕਰਾਈਏ।
ਤੇ ਇਹਦੇ ਵਿੱਚ ਗਾਂਹ ਆਪਸ਼ਨ ਇਹ ਹੋ ਜਾਂਦੀ ਹੈ, ਜਿਵੇਂ ਇੱਕ ਵਾਰੀ ਆਪਾਂ ਸਿੰਗਲ ਬਕਟ ਨਾਲ ਲੈਣੀ ਆ, ਠੀਕ ਹੈ, ਪ੍ਰਾਈਸ ਉਹੀ ਸੇਮ ਹੀ, ਟਰਾਲੀ ਵਾਲਾ ਸੰਤਾਲੀ ਪੰਜ ਸੌ ਜੀ।
ਹੂੰ ਸੰਤਾਲੀ ਹਜ਼ਾਰ ਪੰਜ ਸੌ। ਹੂੰ
ਇਨ ਕੇਸ ਤੁਹਾਡੇ ਕੋਲ ਦਸ ਬਾਰਾਂ ਤੋਂ ਗਾਂਹ ਐਨੀਮਲ ਵੱਧਦੇ ਆ, ਠੀਕ ਆ, ਤਾਂ ਇੱਕ ਬਕਟ ਆਪਾਂ ਹੋਰ ਕਰਕੇ, ਜਿਵੇਂ ਮੰਨ ਲਓ ਵੀ ਵੀਹ ਐਨੀਮਲ ਹੋ ਗਏ ਜੀ, ਤਾਂ ਦਸ ਦਸ ਐਨੀਮਲ ਨੂੰ ਇੱਕ ਇੱਕ ਬਕਟ ਕਵਰ ਕਰਦਾ ਆਪਣਾ ਉਹੀ ਟਾਈਮ ਪੀਰੀਅਡ ਚੁਆਈ ਦਾ, ਜਿਹੜਾ ਵੀ ਆਪਾਂ ਜਿਹੜੀਆਂ ਡਾਕਟਰ ਕਹਿੰਦੇ ਆ ਵੀ ਮਿਲਕਿੰਗ ਟਾਈਮ ਘੰਟਾ ਸੁਬਾਹ ਘੰਟਾ ਸ਼ਾਮ ਦੇ ਵਿੱਚ ਤੁਹਾਡੀਆਂ ਕਿੰਨੀਆਂ ਵੀ ਗਾਈਆਂ ਜੀ, ਉਹਦੇ ਹਿਸਾਬ ਨਾਲ ਤੁਹਾਡੀ machinery ਹੋਵੇ ਤੁਹਾਡੇ farm ਤੇ ਵੀ ਤੁਸੀਂ ਇੱਕ ਘੰਟੇ ਦੇ ਵਿੱਚ ਆਪਣੀਆਂ ਗਾਵਾਂ ਮਿਲਕਿੰਗ ਕਰਕੇ ਫ੍ਰੀ ਹੋਵੋ ਜੀ, ਘੰਟਾ ਡੇਢ ਘੰਟਾ ਆਪਾਂ ਨੂੰ, ਕਿਉਂਕਿ ਕਈ ਦੇਖਿਆ ਮੈਂ farmer ਦੋ ਦੋ ਘੰਟੇ, ਢਾਈ ਢਾਈ ਘੰਟੇ, ਤਿੰਨ ਤਿੰਨ ਘੰਟੇ machine ਮਿਲਕਿੰਗ ਉਹ ਚੱਲੀ ਜਾਂਦੀ ਆ ਜੀ ਉਹ।
ਹੂੰ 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 ਵੀ ਕਹਿਣ ਦਾ ਮਤਲਬ ਤੁਹਾਡਾ ਐ ਹੈ ਵੀ ਵੀਹ ਪਸ਼ੂ ਇਹ ਸਾਂਭ ਲਊਗੀ, ਵੀ ਬਕਟ ਇੱਕ ਹੋਰ ਲੱਗ ਜਾਣਾ ਹਨਾ।
ਬਿਲਕੁਲ ਬਿਲਕੁਲ ਜੀ, ਵੀਹ ਪੱਚੀ ਐਨੀਮਲ ਤੱਕ, ਵੀਹ ਤੋਂ ਪੱਚੀ ਐਨੀਮਲ ਤੱਕ ਅਸੀਂ ਕਹਿੰਦੇ ਵੀ ਮੰਨ ਲਓ ਇੱਕ ਐਚ ਪੀ ਆ ਜੀ, ਉਸ ਤੋਂ ਬਾਅਦ ਜੇ ਤੁਹਾਡੇ ਕੋਲ ਐਨੀਮਲ ਵੱਧਦੇ ਆ ਤਾਂ ਫਿਰ ਇਸੇ ਨੂੰ ਆਪਾਂ ਕੰਪਰੈਸ਼ਰ ਨੂੰ ਔਰ ਮੋਟਰ ਨੂੰ ਆਪਾਂ ਐਕਸਟੈਂਡ ਕਰਕੇ ਦੋ ਐਚ ਪੀ ਲਾ ਕੇ ਉਹ ਤੇ ਚਾਰ ਬਕਟ ਚਲਾ ਸਕਦੇ ਆ, ਠੀਕ ਹੈ।
ਹਾਂ। ਹੂੰ ਠੀਕ ਹੈ ਜੀ। ਉਹ ਦੋ ਜਿਹੜੇ ਦੋ ਐਚ ਪੀ ਵਾਲੀ ਮੋਟਰ ਦਾ ਉਹਦਾ ਕਿੰਨਾ ਕੁ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਉਹਦਾ ਸਰ ਮੌਕੇ ਦੇ ਹਿਸਾਬ ਨਾਲ ਜੀ, ਕਿਉਂਕਿ ਇਹ ਸਬਸਿਡੀ ਤੇ ਆਂਦੀ ਕਰਕੇ ਮੋਸਟਲੀ ਸਟਾਰਟਅਪ ਤੇ ਹੀ ਲੱਗਦੀ ਆ ਜੀ।
ਹੂੰ ਠੀਕ ਹੈ ਜੀ।
ਉਹਦਾ ਬਕਟ ਜਿਹੜਾ, ਕਿਉਂਕਿ ਮੌਕੇ ਤੇ ਉਹਦੇ ਵਿੱਚ ਅਦਲ ਬਦਲ ਹੋ ਜਾਂਦੇ, ਜਿਸ ਤਰ੍ਹਾਂ ਇਹ ਪੁਰਾਣੀ machine ਕੁਝ farmer ਹੁੰਦੇ ਆ ਜੀ, ਉਹਦੇ ਵਿੱਚ ਬਕਟ ਵੀ ਹੋ ਜਾਣੇ, ਫਿਰ ਉਹ ਕੰਪਰੈਸ਼ਰ ਵਗੈਰਾ ਦਾ ਹੁੰਦਾ, ਉਹ farmer ਨਾਲ ਸਾਡਾ ਸੈਟਅਪ ਹੋ ਜਾਂਦਾ ਜੀ, ਵੀ ਵਾਧਾ ਘਾਟਾ ਕਰਕੇ ਕਈ ਵਾਰੀ ਪੁਰਾਣੀ ਵੀ ਕੱਟੀ ਜਾਂਦੀ ਹੈ ਵਿੱਚ ਜੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਹੂੰ
ਹਾਂਜੀ ਨਵਜੋਤ ਜੀ, ਇੱਕ ਚੀਜ਼ ਮੈਂ ਹੋਰ ਦੱਸਦਾ ਵੀ ਇਹ ਤਾਂ ਹੋ ਗਈ ਜਿਹੜੇ farmer ਮੰਨ ਲਓ ਕਮਰਸ਼ੀਅਲ ਦੇ ਵਿੱਚ ਜਾਣਾ ਚਾਹੁੰਦੇ ਆ।
ਹਾਂਜੀ।
ਜਿਹੜੇ farmer ਆਪਾਂ ਘਰੇਲੂ ਡੋਮੈਸਟਿਕ ਲੈਵਲ ਤੇ ਹੀ ਮਿਲਕਿੰਗ ਕਰਦੇ ਆ ਜਾਂ ਉਹਨਾਂ ਨੇ ਗਾਵਾਂ ਰੱਖਣੀਆਂ ਵੀ ਪੰਜ ਸੱਤ ਤੋਂ ਵਧਾਉਣੀਆਂ ਨਹੀਂ, ਠੀਕ ਹੈ ਜੀ, ਉਹਨਾਂ ਲਈ ਸਾਡੇ ਕੋਲ ਇੱਕ ਦੂ ਸੈਕੰਡ ਆਪਸ਼ਨ ਹੈਗੀ ਆ।
ਹੂੰ ਹੂੰ
ਬਟ ਕਿਉਂ ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋਗੇ ਵੀ ਦੇਸੀ ਮਸ਼ੀਨਾਂ ਆਪਾਂ, ਮੈਂ ਦੇਸੀ ਵੀ ਕਹਿੰਦਾ ਹੁੰਦਾ ਜੀ, ਕਿਉਂਕਿ ਜਿਹੜੀ ਇਹ ਲੋਕਲ ਜੀ machine ਬ੍ਰਾਂਡ ਤਿਆਰ ਕਰਕੇ ਉਹ ਮੰਨ ਲਓ ਚਲਾਈ ਚੱਲਦੀ ਆ, ਕਿਉਂਕਿ ਮੇਰਾ ਲਗਭਗ ਅਠਾਰਾਂ ਸਾਲ ਦਾ ਐਕਸਪੀਰੀਅੰਸ ਆ dairyfarm ਦੇ ਵਿੱਚ, ਇੱਥੇ ਫਾਰਮਰਾਂ ਦੇ ਨਾਲ ਮੇਲ ਜੋਲ ਆ ਤੇ ਲਗਭਗ ਉਹ farmer ਜਿਹੜੇ ਮੰਨ ਲਓ ਵੀ ਜ਼ੀਰੋ ਤੋਂ ਸਟਾਰਟ ਹੋ ਕੇ ਅੱਜ ਤੱਕ ਵਧੀਆ ਪੰਜਾਹ ਸੱਤਰ ਲੀਟਰ ਦੀ ਗਾਂ ਦੇ ਪਹੁੰਚੇ ਹੋਏ ਆ, ਤੇ ਸਾਰਿਆਂ ਦਾ ਆਪਾਂ ਸਕਸੈਸ ਦੇਖਿਆ ਤੇ ਆਪਾਂ ਇਹ ਵੀ ਦੇਖਿਆ ਵੀ machinery ਨੂੰ ਕਿਵੇਂ ਡਿਵੈਲਪਮੈਂਟ ਕੀਤਾ।
ਹਾਂਜੀ। ਹਾਂਜੀ। ਹੂੰ
ਉਵੇਂ ਉਵੇਂ ਜੇ ਗਾਵਾਂ ਦੀ ਡਿਵੈਲਪਮੈਂਟ ਹੋਈ ਹੈ ਤਾਂ machinery ਵੀ ਆਪਾਂ ਨੂੰ ਡਿਵੈਲਪਮੈਂਟ ਕਰਨੀ ਪਈ ਆ, ਮੋਡੀਫਿਕੇਸ਼ਨ ਕਰਨੀ ਪਈ।
ਹਾਂਜੀ।
ਤੇ ਜਿਹੜੇ ਸਟਾਰਟਅਪ ਤੇ ਵੀ ਕਈ farmer ਹੁੰਦੇ ਆ ਜੀ, ਸਾਨੂੰ ਵੈਂਸਨ ਹੀ ਚਾਹੀਦੀ ਆ, ਨਵੀਂ ਦੇ ਪੈਸੇ ਜ਼ਿਆਦਾ, ਸਾਨੂੰ ਸਸਤੇ ਰੇਟ 'ਚ ਹੋਵੇ।
ਹੂੰ
ਉਹਦੇ ਲਈ ਫਿਰ ਆਪਣੇ ਕੋਲ ਜਿਵੇਂ ਮੈਂ ਦੱਸਿਆ ਸੀ ਵੀ ਕਈ farmer ਦੋ ਐਚ ਪੀ ਦੀ ਲੈ ਲੈਂਦੇ ਆ, ਇੱਕ ਐਚ ਪੀ ਆਪਾਂ ਪੁਰਾਣੀ ਬਾਏ ਬੈਕ ਕਰ ਲੈਂਦੇ ਆ, ਤੇ ਉਹ ਇੱਕ ਐਚ ਪੀ ਪੁਰਾਣੀ machine ਆਪਾਂ ਜਿਹੜੇ ਨਵੇਂ ਡੇਅਰੀ farmer ਵੀਰ ਆ, ਕੰਪਨੀ ਦੀ ਪੁਰਾਣੀ machine ਲੈਣੀ ਚਾਹੁੰਦੇ ਆ, ਉਹਨਾਂ ਨੂੰ ਫਿਰ ਆਪਾਂ ਨਾ ਇਹ ਮਸ਼ੀਨਾਂ ਕਿਵੇਂ ਕੋਈ ਡਰਮ ਐਡਜਸਟਮੈਂਟ ਕਰਕੇ ਕੋਈ ਲੱਗ ਗਿਆ, ਇਹ ਸੈਕੰਡ ਹੈਂਡ machine ਟਰਾਲੀ ਤੇ ਆ ਗਈ, ਜਿਹਦੇ ਵਿੱਚ ਆਪਾਂ ਪੰਪ ਦਾ A to Z ਕੰਮ ਕਰਕੇ, ਠੀਕ ਹੈ ਜੀ, ਮੋਟਰ ਬਿਲਕੁਲ ਬ੍ਰੈਂਡ ਨਿਊ ਲਾ ਕੇ ਤੇ ਇਹ ਪੁਰਾਣਾ ਬਕਟ ਲਾ ਕੇ ਆਪਾਂ machine ਠੀਕ ਹੈ ਜੀ।
ਹੂੰ ਠੀਕ ਹੈ ਜੀ। ਹੂੰ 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 ਠੀਕ ਹੈ। ਠੀਕ ਹੈ ਜੀ।
ਇਹ ਪੱਚੀ ਤੋਂ ਮੰਨ ਲਓ ਵੀ ਅਠਾਈ ਤੀਹ ਦੇ ਹਜ਼ਾਰ, ਅਠਾਈ ਤੀਹ ਹਜ਼ਾਰ ਦੇ ਵਿੱਚ ਵਿੱਚ ਬਣ ਜਾਂਦੀ ਆ, ਕੰਡੀਸ਼ਨ ਦੇ ਅਕੋਰਡਿੰਗ ਵੀ ਕਿੰਨੇ ਕੁ ਦੀ ਮੰਨ ਲਓ ਰਿਪੇਅਰ ਵਾਲੀ machine ਆ।
ਹੂੰ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਲਾ ਕੇ ਆਪਾਂ ਪੰਦਰਾਂ ਵੀਹ ਪਸ਼ੂਆਂ ਵਾਸਤੇ machine ਲਿਆ ਸਕਦੇ ਹਾਂ ਵੈਂਸਨ ਕੰਪਨੀ ਦੀ।
ਹਾਂਜੀ ਹਾਂ, ਵੀ ਆਪਣਾ ਵੈਂਸਨ ਕੰਪਨੀ ਦੀ ਪੁਰਾਣੀ ਆਪਾਂ ਯੂਜ਼ਡ machine ਕਹਿ ਲਈਏ, ਤੇ ਵੈਲ ਕੰਡੀਸ਼ਨ ਮੰਨ ਲਓ ਵੀ ਇੱਕ ਵਾਰੀ ਤੁਸੀਂ ਲਿਜਾ ਕੇ ਚਲਾਣੀ ਆ ਜੀ, ਕੁਛ ਨਹੀਂ ਕਰਨਾ, ਕੋਈ ਫਿਟਿੰਗ ਨਹੀਂ ਗੀ, ਕੋਈ ਸਰਵਿਸ ਨਹੀਂ, A to Z service ਕਰਕੇ ਉਹ ਹੋ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ। ਇਸੇ ਤਰ੍ਹਾਂ ਹੀ ਆਪਣੀ ਆਹ ਸੈਕੰਡ ਤੁਸੀਂ ਉਹ ਦਿਖਾ ਦੋਗੇ, ਇਹ ਵੀ ਆਪਣੀ ਪੁਰਾਣੀ machine ਪਈ ਆ, ਉਹ ਬਾਈ ਮਾਡਲ ਪੰਪ ਪਿਆ ਨਾਲ ਜੀ।
ਹੂੰ
ਠੀਕ ਹੈ ਜੀ, ਸਤਾਈ ਲੀਟਰ ਦਾ ਡਰਮ ਪਿਆ ਜੀ।
ਠੀਕ ਹੈ ਜੀ।
ਇਹ ਵੀ ਆਪਣੀ machine ਤੁਸੀਂ ਨੰਬਰ
ਸਤਾਈ ਸਤਾਈ ਲੀਟਰ ਦੇ ਇਹਦੇ ਨਾਲ ਕਹਿਣ ਹੈ, ਇੱਕ ਐਚ ਪੀ ਦੀ ਮੋਟਰ ਹੈ ਇਹਦੇ ਨਾਲ, ਪੌਣਾ ਐਚ ਪੀ ਦੀ।
ਹਾਂਜੀ, ਪੌਣਾ ਐਚ ਪੀ ਦੀ, ਉਹ ਪੌਣਾ ਐਚ ਪੀ ਦਾ ਪੰਪ ਆ ਜੀ, ਉਹ ਮੋਟਰ ਆ ਜੀ ਨਾਲ।
ਠੀਕ।
ਹਾਂਜੀ,
ਇਹ ਆਪਣੇ ਇਨਵਰਟਰ ਤੇ ਵੀ ਚੱਲ ਜਾਂਦੀਆਂ ਹਨਾ?
ਇਨਵਰਟਰ ਤੇ ਸਰ ਆਪਣੀ ਜਿਹੜੀ ਪੌਣਾ ਐਚ ਪੀ ਦੀਆਂ ਦੂਸਰੀਆਂ ਜੀ, ਇਨਵਰਟਰ ਐਕਚੁਅਲ ਦੇ ਵਿੱਚ ਕਈ ਫਾਰਮਰਾਂ ਕੋਲ ਨਾ ਘਰੇਲੂ ਇਨਵਰਟਰ ਹੁੰਦੇ ਆ ਜੀ, ਤੇ ਉਹਨਾਂ ਨੂੰ ਫਿਰ ਜਾਣਕਾਰੀ ਉਹੀ ਆ ਜੀ ਵੀ ਮੈਂ ਉਹ farmer ਨਾਲ ਗੱਲ ਕਰਕੇ ਉਹਨਾਂ ਨੂੰ ਆਪਾਂ ਜਾਣਕਾਰੀ ਦੇ ਸਕਦੇ ਆ ਵੀ ਕਿਹੜਾ ਇਨਵਰਟਰ ਕਿੰਨੀ ਪਾਵਰ ਵਾਲਾ, ਕਿਉਂਕਿ ਵਧੀਆ ਇਨਵਰਟਰ ਚਾਹੀਦਾ ਜੀ ਪਾਵਰ ਦਾ, ਜਿਹਦੇ ਡਬਲ ਬੈਟਰੀ ਵਾਲਾ ਕਹੀਏ, ਫਿਰ ਚੱਲਦੀ ਆ ਜੀ machine.
ਹੂੰ ਹੂੰ ਨਹੀਂ, ਇਹ ਜਿਹੜੀ ਤੁਸੀਂ ਆਪਾਂ ਨੂੰ machine ਦਿਖਾਈ ਆ ਸੈਕਿੰਡ ਹੈਂਡ, ਇਹਦਾ ਕਿੰਨਾ ਕੁ ਪ੍ਰਾਈਸ ਰਹੂਗਾ ਆਪਣੇ ਕੋਲੇ ਜੇ ਕਿਸੇ ਨੇ ਲੈਣੀ ਵੀ ਹੋਵੇ ਤਾਂ?
ਸੈਕਿੰਡ ਹੈਂਡ ਜੀ। ਇਹ ਲਗਭਗ ਆਪਾਂ ਜੇ ਸਤਾਈ ਲੀਟਰ ਦਾ ਡਰਮ ਲਾਵਾਂਗੇ ਜੀ ਤਾਂ ਆਪਾਂ ਨੂੰ ਸਾਢੇ ਉਨੱਤੀ ਹਜ਼ਾਰ ਦੇ ਨੇੜੇ ਐਗਜ਼ੈਕਟ ਬਣ ਜਾਂਦੀ ਹੈ ਜੀ machine ਆਪਾਂ।
ਹੂੰ ਠੀਕ ਹੈ ਜੀ, ਸਾਢੇ ਉਨੱਤੀ ਹਜ਼ਾਰ ਰੁਪਇਆ।
ਹਾਂਜੀ, ਕਿਉਂਕਿ ਸਾਡੇ ਕੋਲ ਸਰ ਪ੍ਰਾਈਸ ਉਹ ਹੁੰਦਾ ਵੀ ਆਪਾਂ ਵਪਾਰੀਆਂ ਵਾਂਗੂ ਇਹ ਨਹੀਂ ਕਰਨਾ ਜੀ ਪਹਿਲਾਂ ਆਪਾਂ ਪੈਂਤੀ ਹਜ਼ਾਰ ਤੋਂ ਸ਼ੁਰੂ ਕੀਤਾ ਤੇ ਥੱਲੇ ਆ ਜਾਈਏ ਬਾਅਦ ਚੋਂ, ਵੀ ਨੈਟ ਫਿਟ ਉਹਨਾਂ ਹੁੰਦਾ ਵੀ A to Z ਕੰਮ ਕਰਕੇ।
ਹੂੰ ਹੂੰ ਥੱਲੇ ਆ ਜਾਈਏ ਵੀ ਜਿੰਨਾ ਪ੍ਰਾਈਸ ਆਪਾਂ ਸਹੀ ਦੱਸਤਾ। ਹੁਣ ਐਂ ਤਾਂ ਆਪਾਂ ਪੈਂਤੀ ਮੰਗ ਕੇ ਫੇਰ ਵੀ ਜੇ ਆਪਾਂ ਉਨੱਤੀ ਕਹਿੰਦੇ ਫਿਰ ਉਹ ਕੋਈ ਗੱਲ ਨਹੀਂ ਹੋਣੀ ਸੀ ਹਨਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਤੇ ਇਹ machine ਹੈ ਜਿਹੜੀ, ਇਹਦਾ ਕਿੰਨਾ ਕੁ ਪ੍ਰਾਈਸ ਰਹੂਗਾ?
ਹਾਂਜੀ। ਇਹ machine ਸਰ ਆਪਣਾ ਮੰਨ ਲਓ ਵੀ ਸਤਾਈ ਛੱਬੀ ਛੱਬੀ ਪੰਜ ਸੌ ਦੀ machine ਆ ਜੀ। ਇਹਦੇ ਨਾਲ ਬਕਟ ਦੋਨਾਂ ਚੋਂ ਕੋਈ ਵੀ ਲਗਾ ਦਈਏ ਜਾਂ ਮੌਕੇ ਤੇ ਕਈ ਵਾਰੀ ਕੋਈ ਹੋਰ ਬਕਟ ਆ ਜਾਂਦਾ। ਇਹ ਸਿਰਫ ਅਸੀਂ ਕੰਪਰੈਸ਼ਰ ਕੱਟਿਆ ਸੀਗਾ, ਇਹਦੀ ਹਲੇ ਸਰਵਿਸ ਹੋਣ ਵਾਲੀ ਆ ਜੀ ਸਾਰੀ।
ਅੱਛਾ, ਠੀਕ ਹੈ ਜੀ।
ਠੀਕ ਹੈ।
ਇਹ ਇਹ ਵੈਂਸਨ ਕੰਪਨੀ ਦੀ machine ਆਪਾਂ ਨੂੰ ਛੱਬੀ ਹਜ਼ਾਰ ਪੰਜ ਸੌ ਦੀ ਮਿਲ ਜੂਗੀ।
ਹਾਂਜੀ ਹਾਂ, ਡਰਮ ਲਾ ਕੇ ਜੀ। ਹਾਂਜੀ
ਠੀਕ ਹੈ। ਤੇ ਬਾਈ ਜੀ ਇੱਕ ਵਾਰੀ ਨਾ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੇ ਕਿਸੇ ਵੀਰ ਨੇ ਮੰਗਵਾਉਣੀਆਂ ਹੋਣ, ਜਿਵੇਂ ਤੁਸੀਂ ਕਹਿੰਦੇ ਸੀ ਵੀ ਸੌ ਕਿਲੋਮੀਟਰ ਦੇ ਏਰੀਏ 'ਚ ਆਪਾਂ ਸਰਵਿਸ ਦੇ ਦਿੰਨੇ ਆ ਨਾ।
ਹਾਂਜੀ, ਵੈਸੇ ਤਾਂ ਲਗਭਗ ਸਾਡੇ ਕੋਲ ਸਾਰੇ farmer, ਜਿਵੇਂ ਆਪਾਂ ਕਹਿ ਲਈਏ ਵੀ ਗੰਗਾ ਨਗਰ ਦਾ ਤੁਹਾਡਾ ਜ਼ਿਲ੍ਹਾ ਹੋ ਗਿਆ ਜੀ, ਅਨੂਪਗੜ੍ਹ ਘੜਸਾਣੇ ਤੱਕ, ਹਨੂਮਾਨਗੜ੍ਹ, ਸਿਰਸਾ, ਸਾਰੇ ਫਾਰਮਰਾਂ ਨਾਲ ਕੰਟੈਕਟ ਆ, ਬਹੁਤ ਵਧੀਆ ਸਹਿਯੋਗ ਮਿਲਿਆ ਫਾਰਮਰਾਂ ਦਾ।
ਹੂੰ
ਠੀਕ ਹੈ।
ਹੂੰ
ਪਰ ਫਿਰ ਵੀ ਆਪਾਂ ਜਿਹੜੇ ਨਵੇਂ farmer ਜੁੜ ਰਹੇ ਆ ਉਹਨਾਂ ਲਈ ਸਾਡਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਈ ਤੀਹ ਨੌ ਸੌ ਨੜਿਨਵੇਂ, ਨੌਂ ਅੱਠ ਸੱਤ ਦੋ ਦੋ ਤਿੰਨ ਜ਼ੀਰੋ ਨੌਂ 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 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਨਵਜੋਤ ਜੀ, ਆਪਣਾ ਇਹ ਤਾਂ ਆਪਾਂ ਜਿਵੇਂ ਗੱਲ ਕੀਤੀ ਸੀਗੀ ਬ੍ਰਾਂਡ ਦੀ, ਆਪਾਂ ਵੈਂਸਨ ਦੀ ਆ, ਕਿਉਂਕਿ ਮੈਂ ਵੈਂਸਨ ਦਾ ਖੁਦ EMPLOYEE ਆ ਜੀ, ਪੰਜ ਜ਼ਿਲ੍ਹਿਆਂ ਦਾ ਚਾਰਜ ਆ ਮੇਰੇ ਕੋਲ ਤੇ ਸਾਡੇ ਕੋਲ ਬ੍ਰਾਂਡ ਦੀ machine ਹੀ ਮਿਲਦੀ ਆ। ਬਟ ਫਿਰ ਵੀ ਕਈ farmer ਹੁੰਦੇ ਆ ਕਿ ਉਹ ਜ਼ਿਆਦਾ ਪੈਸਾ ਇਨਵੈਸਟ ਨਹੀਂ ਕਰਨਾ ਚਾਹੁੰਦੇਗੇ, ਵੀ ਦੋ ਚਾਰ ਇੱਕ ਦੋ ਗਾਈਆਂ ਵਾਸਤੇ ਵੀ ਹੁਣ ਅੱਜ ਕੱਲ੍ਹ ਡਿਮਾਂਡ ਆਉਂਦੀ ਆ, ਉਹਦੇ ਲਈ ਫਿਰ ਸਾਡੇ ਕੋਲ ਸੈਕੰਡ ਆਪਸ਼ਨ ਆ ਜਾਂਦੀ ਆ ਵੀ ਅਸੈਂਬਲਡ machine ਆਪਾਂ ਕਹਿ ਦਈਏ ਵੀ ਤਿਆਰ ਹੁੰਦੀ ਹੁੰਦੀ ਆ, ਵੀ ਅਸੀਂ ਆਪਣੀ ਅਸੈਂਬਲਡ ਕਰਾਈ ਦੀ machine ਆ, ਜਿਹਦੇ ਵਿੱਚ ਅੱਧਾ ਐਚ ਪੀ ਦਾ ਪੰਪ ਜਾਂ ਕੁਆਟਰ ਦਾ, ਕੁਆਟਰ ਤੋਂ ਸ਼ੁਰੂ ਹੋ ਜਾਂਦਾ ਜੀ, ਕੁਆਟਰ ਦਾ ਅੱਧਾ ਐਚ ਪੀ ਦਾ ਤੇ ਪੌਣਾ ਐਚ ਪੀ ਦਾ।
ਹੂੰ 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 ਹੂੰ
ਠੀਕ ਹੈ ਜੀ।
ਹਾਂਜੀ।
ਉਹ ਆਪਾਂ ਨੂੰ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ machine ਮੰਨ ਲਓ ਵੀ ਬਾਈ ਪੰਜ ਸੌ ਦੀ ਤੇ ਪੱਚੀ ਪੰਜ ਸੌ ਦੀ ਇਸ ਕੰਡੀਸ਼ਨ ਦੇ ਵਿੱਚ ਆਪਣੀਆਂ ਜਿਹੜੀਆਂ ਤੁਸੀਂ ਆ ਮਸ਼ੀਨਾਂ ਦੇਖ ਸਕਦੇ ਆ, ਜਿਹਦੇ ਵਿੱਚ ਇਸ ਟਾਈਮ ਆਪਣੇ ਕੋਲੇ ਪੌਣਾ ਐਚ ਪੀ ਦਾ ਪੰਪ ਪਿਆ ਜੀ, ਠੀਕ ਹੈ ਜੀ।
ਹੂੰ ਹਾਂਜੀ, ਠੀਕ ਹੈ ਜੀ।
ਇਹ ਅੱਧਾ ਐਚ ਪੀ ਦਾ, ਇਹ ਆਪਣੇ ਜਿਹੜੇ ਪੌਣਾ ਐਚ ਪੀ ਦੀਆਂ ਮਸ਼ੀਨਾਂ ਪਈਆਂ, ਠੀਕ ਹੈ ਜੀ।
ਹੂੰ
ਬਾਕੀ ਜਿਹੜਾ ਲੋਟ ਆ ਹੋਰ ਵੀ ਆਪਣੇ ਕੋਲ ਜਿਹੜਾ ਗਡਾਊਨ 'ਚ ਵੱਖਰੇ ਉਹ ਪਏ ਹੋਏ ਆ ਜੀ।
ਵੀ ਆਪਣੇ ਕੋਲੇ ਸਟਾਰਟਿੰਗ ਪ੍ਰਾਈਸ ਕੀ ਹੈ ਮਸ਼ੀਨਾਂ ਦਾ, ਜਿਵੇਂ ਤੁਸੀਂ ਦੱਸਿਆ ਜੀ ਜਮਾਂ ਸ਼ੁਰੂ ਤੋਂ, ਜੇ ਘੱਟ ਤੋਂ ਘੱਟ ਵੀ machine ਲੈਣੀ ਹੋਵੇ ਤਾਂ?
ਜੇ ਜੇ ਆਪਾਂ ਨਵਜੋਤ ਜੀ ਕੰਪਨੀ ਦੇ ਤਾਂ ਤੁਹਾਨੂੰ ਦੱਸਿਆ ਜੀ, ਉਹਦਾ ਇੱਕ ਅਲੱਗ ਸੈਗਮੈਂਟ ਆ ਜਾਂਦਾ, ਜਿਹੜੇ farmer ਕਮਰਸ਼ੀਅਲ ਆ ਉਹਨਾਂ ਲਈ ਆ।
ਹਾਂਜੀ ਹਾਂਜੀ,
ਇਹ ਜਿਹੜੇ ਮੰਨ ਲਓ ਵੀ ਇੱਕ ਦੋ ਜਿਨ੍ਹਾਂ ਨੇ ਕਮਰਸ਼ੀਅਲ ਤੋਂ ਵੀ ਥੱਲੇ ਘਰੇਲੂ ਇੱਕ ਦੋ ਗਾਈਆਂ ਜਿਨ੍ਹਾਂ ਦੀ ਆਪਾਂ ਕਹਿ ਲਈਏ ਜੀ ਵੀ ਗੋਡਿਆਂ ਦੀ ਪ੍ਰੋਬਲਮ ਆ ਜਾਂ ਹੱਥਾਂ 'ਚ ਚਵਾਈ ਨਹੀਂ ਹੁੰਦੀ ਜਾਂ ਲੇਬਰ ਦੀ ਪ੍ਰੋਬਲਮ ਆ, ਹੈਂ, ਉਹਨਾਂ ਲਈ ਆ ਵੀ ਇੱਕ ਦੋ ਗਾਵਾਂ ਜਿਨ੍ਹਾਂ ਨੇ ਕਰਾਉਣੀਆਂ ਤਾਂ ਉਹਨਾਂ ਲਈ ਆਪਾਂ ਨੂੰ ਇੱਕੀ ਪੰਜ ਸੌ ਤੋਂ ਜਿਹੜੀ machine ਆ ਅੱਧਾ ਐਚ ਪੀ ਦੀ ਆ ਉਹ ਵਧੀਆ, ਹਾਂਜੀ ਹਾਂ, ਮਿਲਦੀ ਆ ਜੀ।
ਛੋਟੇ, ਹਾਂ, ਛੋਟੇ farmer, ਇੱਕ ਦੋ ਗਾਈਆਂ। ਹਾਂਜੀ। ਹੂੰ ਹੂੰ ਸਟਾਰਟ ਹੋ ਜੂਗੀ। ਠੀਕ ਹੈ ਜੀ।
ਜਿਹਦੇ ਵਿੱਚ ਆਪਣੀ ਇਹ ਮੋਟਰ ਕਾਪਰ ਦੀ ਆ। ਆਮ ਤੁਸੀਂ ਦੇਖੋਗੇ ਜਿਹੜੀਆਂ ਅੱਜ ਕੱਲ ਵੀਡੀਓ ਚੱਲੀ ਜਾਂਦੀਆਂ ਹੁੰਦੀਆਂ, ਠੀਕ ਹੈ ਜੀ, ਅਸੀਂ ਕੋਈ ਸਟੀਲ ਵਾਲਾ ਕੋਈ ਉਹ ਸਿਸਟਮ ਨਹੀਂ ਕਰ ਰਹੇ, ਪ੍ਰੋਪਰ ਮਜ਼ਬੂਤ ਅਸੀਂ ਲੋਹੇ 'ਚ ਹੀ ਕਰਕੇ ਉਹਨੂੰ ਮੰਨ ਲਓ ਪੇਂਟ ਪ੍ਰਾਈਮਰ ਕੋਟ ਕਰਾ ਕੇ ਅਸੀਂ ਕਰਾਉਂਦੇ ਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਆਪਣਾ ਮੰਨ ਲਓ ਵੀ ਕਾਪਰ ਵਾਈਂਡਿੰਗ ਦੇ ਵਿੱਚ ਮੋਟਰਾਂ ਹੋਣਗੀਆਂ, ਇਹ ਤਾਂ ਨਹੀਂ ਵੀ ਐਲੂਮੀਨੀਅਮ ਦੇ ਵਿੱਚ ਹੋਣਗੀਆਂ, ਹੈਵੀ ਡਿਊਟੀ ਦੇ ਵਿੱਚ ਜੀ।
ਹੂੰ ਨਹੀਂ, ਇਹ ਇੱਕੀ ਹਜ਼ਾਰ ਪੰਜ ਸੌ ਦੀ ਇਹ machine ਆ ਹਨਾ ਧਾਰਾਂ ਚੋਣ ਵਾਲੀ, ਤੇ ਇਹਦੇ ਨਾਲ ਆਪਣਾ ਕਿੰਨੇ ਲੀਟਰ ਦਾ can ਆ ਜਾਂਦਾ?
ਹਾਂਜੀ, ਪੱਚੀ ਲੀਟਰ ਦਾ ਪੱਚੀ ਲੀਟਰ ਦਾ ਜਿਹੜਾ ਉਹ ਆਪਾਂ ਨੂੰ ਕਹਿਣ ਆਏਗਾ ਜੀ ਇਹ।
ਪੱਚੀ ਲੀਟਰ ਦਾ can ਆ ਜਾਊਗਾ। ਇੱਕੀ ਹਜ਼ਾਰ ਪੰਜ ਸੌ ਦੀ machine ਹੈ ਇਹ, ਤੇ ਮੋਟਰ ਇਹਦੀ ਹੈਗੀ ਅੱਧੇ ਐਚ ਪੀ ਦੀ।
ਹਾਂਜੀ, ਅੱਧਾ ਐਚ ਪੀ ਦੀ ਜੀ। ਹਾਂਜੀ ਹਾਂਜੀ,
ਵੀ ਇਹ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹੂਗੀ?
ਵਧੀਆ ਦੋ ਚਾਰ ਗਾਈਆਂ ਜਿਨ੍ਹਾਂ ਨੇ ਘਰੇਲੂ ਰੱਖਣਾ ਜੀ, ਦੱਸਿਆ ਵੀ ਜਿਨ੍ਹਾਂ ਦੀ ਲੇਬਰ ਦੀ ਪ੍ਰੋਬਲਮ ਆ ਜਾਂ ਮੰਨ ਲਓ ਵੀ ਖੁਦ ਲੇਡੀਜ਼ ਨਹੀਂ ਚੁਆਈ ਕਰ ਸਕਦੇਗੇ, ਅਚਾਨਕ ਪ੍ਰੋਬਲਮ ਆ ਜਾਂਦੀ, ਉਹਨਾਂ ਨੂੰ ਫਿਰ ਸਸਤੀ ਭਾਲਦੇ ਆ machine ਜੀ।
ਠੀਕ ਹੈ ਜੀ। ਹਾਂਜੀ, ਤੇ ਤੇ ਇਹ machine ਆਪਣੀ ਕਿੰਨੇ ਐਚ ਪੀ ਦੀ ਤੇ ਇਹਦਾ ਕੀ ਪ੍ਰਾਈਸ ਰਹੂਗਾ ਜੀ?
ਇਹ ਪੌਣਾ ਐਚ ਪੀ ਆ ਜੀ, ਇਹ ਪੱਚੀ ਪੰਜ ਸੌ ਦੀ ਆ, ਕਾਪਰ ਵਾਈਂਡਿੰਗ ਪੌਣਾ ਐਚ ਪੀ ਮੋਟਰ ਆ ਜੀ।
ਹੂੰ ਠੀਕ ਹੈ, ਇਹਦੇ ਨਾਲ ਵੀ ਪੱਚੀ ਲੀਟਰ ਦਾ ਹੀ can ਆਊਗਾ।
ਹਾਂਜੀ, ਪੱਚੀ ਲੀਟਰ, ਹਾਂਜੀ ਹਾਂ, ਪੱਚੀ ਲੀਟਰ ਕਹਿਣਾ ਆਊਗਾ ਜੀ।
ਠੀਕ ਹੈ ਜੀ। ਤੇ ਆ ਜਿਹੜੀ ਆਪਣੀ ਤਿੰਨ ਨੰਬਰ ਤੇ machine ਪਈ ਆ?
ਹਾਂਜੀ, ਇਹ ਵੀ ਸੇਮ ਹੀ ਆ ਸਰ, ਪੌਣਾ ਐਚ ਪੀ।
ਅੱਛਾ, ਸੇਮ ਹੀ ਆ।
ਹਾਂਜੀ ਹਾਂਜੀ, ਸੇਮ ਹੀ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਅਸੀਂ ਸਪੈਸ਼ਲ, ਮੈਂ ਦੁਬਾਰਾ ਰਿਪੀਟ ਕਰਦਾ ਵੀ ਕਿਉਂਕਿ ਅਸੀਂ ਸਸਤੀ ਦੇ ਚੱਕਰ 'ਚ ਨਹੀਂ ਪੈਂਦੇਗੇ।
ਤੇ
ਆਮ ਨਾਲੋਂ ਤੁਹਾਨੂੰ ਹੋ ਸਕਦਾ ਵੀ ਹਜ਼ਾਰ ਖੰਡ ਮਹਿੰਗੀ ਲੱਗੇ, ਪਰ ਅਸੀਂ ਜਿਹੜੀਆਂ ਮੋਟਰ ਵਗੈਰਾ ਕਾਪਰ ਵਾਈਂਡਿੰਗ ਵਧੀਆ ਉਹ 'ਚ ਹੈਵੀ 'ਚ ਕੰਮ ਕਰਾਉਂਦੇ ਆ।
ਹੂੰ ਹੂੰ
ਥੱਲੇ ਚੈਨਲ ਲੱਗਿਆ ਹੋਇਆ, ਇਹ ਨਹੀਂ ਹੈਗਾ ਵੀ ਹਲਕੀ ਜਿਹੀ ਪਾਈਪ ਲਾ ਕੇ ਉਹ ਤੇ ਆਪਾਂ ਵੀ ਹਜ਼ਾਰ ਖੰਡ ਆਪਾਂ ਘਟਾ ਕੇ ਤੇ ਉਹਨੂੰ ਕੁਆਲਿਟੀ ਲੋ ਕਰ ਦਈਏ ਤੇ ਰੁਪਈਆ ਉਧਰੋਂ ਹਜ਼ਾਰ ਘਟਾ ਦਈਏ।
ਹੂੰ ਹਾਂਜੀ,
ਟਰੋਲੀ ਵੀ ਹੈਵੀ ਹੈ, ਥੱਲੇ ਚੈਨਲ ਲਾ ਕੇ ਉੱਤੇ ਹੈਵੀ ਪਾਈਪ ਲੱਗਿਆ ਹੋਇਆ ਜੀ, ਤੇ ਲੋਹੇ 'ਚ ਤੇ ਮੋਟਰ ਜਿਹੜੀ ਪ੍ਰੋਪਰ ਆਪਣੀ ਕਾਪਰ ਵਾਈਂਡਿੰਗ ਦੀ ਮੋਟਰ ਆਉਂਦੀ ਹੈ ਜੀ।
ਠੀਕ ਹੈ ਜੀ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਣਾ ਮੇਨ ਪਰਪਸ ਆਹੀ ਸੀ ਵੀ ਜਿਹੜੀ ਕੰਪਨੀ ਦੀ ਚੀਜ਼ ਹੁੰਦੀ ਆ ਉਹ ਕੰਪਨੀ ਦੀ ਹੁੰਦੀ ਆ, ਭਾਵੇਂ ਹਜ਼ਾਰ ਖੰਡ ਮਹਿੰਗੀ ਕਿਉਂ ਨਾ ਮਿਲ ਜੇ, ਤੇ ਇਹਦੀ ਗਾਰੰਟੀ ਵਾਰੰਟੀ ਪੂਰੀ ਰਹਿੰਦੀ ਹੈ। ਤੇ ਜੇ ਕਿਸੇ ਵੀਰ ਨੇ ਡੇਅਰੀ ਦੇ ਰਿਲੇਟਡ ਕੋਈ ਵੀ ਪ੍ਰੋਡਕਟ ਜਾਂ ਮੇਨ ਤੌਰ ਤੇ ਮਸ਼ੀਨਾਂ ਖਰੀਦਣੀਆਂ ਹੋਣ ਹਨਾ, ਤੇ ਉਹ ਇੱਥੇ ਪਹੁੰਚ ਸਕਦਾ। ਲੋਕੇਸ਼ਨ ਆਪਾਂ ਤੁਹਾਨੂੰ ਦੱਸੀ ਹੈ। ਬਾਕੀ ਜਿਹੜੇ ਮਸ਼ੀਨਾਂ ਦੇ ਪ੍ਰਾਈਸ ਉਹ ਇੱਕੀ ਹਜ਼ਾਰ ਪੰਜ ਸੌ ਤੋਂ ਸਟਾਰਟ ਹੈ। ਤੇ ਇੱਧਰ ਆਪਾਂ ਤੁਹਾਨੂੰ ਵੈਂਸਨ ਕੰਪਨੀ ਦੀਆਂ ਮਸ਼ੀਨਾਂ ਵੀ ਦਿਖਾਈਆਂ, ਤੇ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਪਹਿਲੀ ਗੱਲ ਤਾਂ ਇੱਥੇ ਆ ਕੇ ਲੈ ਕੇ ਜਾਓ, ਤੇ ਨਹੀਂ ਤਾਂ ਫੋਨ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਤੇ ਇਹੋ ਜਿਹੀ ਵੀਡੀਓ ਦੇ ਨਾਲ ਮਿਲਦੇ ਹਾਂ ਆਪਾਂ। ਧੰਨਵਾਦ ਜੀ।